ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਜਾਗ ਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗ ਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਜੀ ਸਾਹਿਬ ਕੋਲੋਂ ਦਾਤਾਂ ਲੈਣਗੇ, ਜੀ ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗ ਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗ ਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਦੀਨ ਦਰਦ ਦੁਖ ਭੰਜਨਾ, ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗ ਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗ ਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਸ਼ਰਨ ਤੁਮਾਰੀ ਆਇਓ, ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗ ਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗ ਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਫਿਰਤ ਫਿਰਤ ਪ੍ਰਭ ਆਇਆ, ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗ ਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗ ਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਨਾਨਕ ਕੀ ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗ ਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗ ਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਜੀ ਸਾਹਿਬ ਕੋਲੋਂ ਦਾਤਾਂ ਲੈਣਗੇ, ਜੀ ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗ ਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗ ਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।